ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਜੋਵੈਂਟਲ। ਅੱਜ ਮੈਂ ਜਾ ਰਿਹਾ ਸਕੂਲ ਤੇ inder badshah ਤੇ ਤੂਫਾਨ ਜਾ ਰਿਹਾ ਤਲਵੰਡੀ ਤੇ ਤੁਹਾਨੂੰ ਸਾਰੀ ਤਲਵੰਡੀ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਬਹੁਤ ਘੋੜੇ ਘੋੜੇ ਦਿਖਾਵਾਂਗੇ, ਤੁਹਾਨੂੰ ਸਪੱਟਾ ਦੌਰ ਵੀ ਦਿਖਾਵਾਂਗੇ।
ਬੇਨਤੀ ਹੈ ਕਿ ਆਪਣੀ ਸੋਹਣੇ ਨੁਮਾਇਸ਼ਾਂ ਦੀ ਜਿਹੜੀ ਪ੍ਰਦਰਸ਼ਨੀ ਲੱਗਣੀ ਹੈ, ਉਹਨਾਂ ਦੀ ਪਰਚੀ ਵੀ ਆ ਕੇ ਆਪਣੇ।
ਲੈ ਵੀ ਦੋਸਤੋ, ਆਪਾਂ ਲਵਾਇਆ inder badshah ਦਾ ਨੀਲੇ ਵਛੇਰੇ ਨਾਲ ਮੱਥਾ ਤੇ inder badshah ਪੂਰਾ ਅਗਰੈਸ਼ਨ ਚ ਆਉਂਦਾ ਹੋਇਆ। ਤੇ ਦੇਖੋ, ਦਰਸ਼ਕ ਵੀਰ ਵੀ ਆਨੰਦ ਲੈ ਰਹੇ ਇਸ ਚੀਜ਼ ਦਾ। ਤੇ ਇੱਥੇ ਫੇਰ ਮੱਥਾ ਲਵਾਇਆ inder badshah ਦਾ। ਅੱਜ ਤਲਵੰਡੀ ਸਾਬੋ ਮੇਲੇ ਤੇ ਜੀ ਨੁਮਾਇਸ਼ ਦੇ ਵਿੱਚ ਬਹੁਤ ਹੀ ਚੰਗੇ ਘੋੜੇ ਆ ਰਹੇ ਨੇ।
ਕੁਦਰਤ ਕੰਨੋਂ ਵਰਦਾਨ ਆ, ਭਲਵਾਨਾਂ ਕੋਲੇ ਬਹੁਤ ਚੰਗੀਆਂ ਹਾਈਟ ਦੀਆਂ ਵਛੇਰੀਆਂ, ਗੁਰਚੇਤਾ ਚੀਮਾ ਬਹੁਤ ਚੰਗੀ ਹਾਈਟ ਦਾ ਵਛੇਰਾ। ਪਰਮਾਤਮਾ ਕਰੇ।
ਨੁਕਰਾ ਬਿਕਰਮ ਘੋੜਾ। ਕਿਹੜੇ ਘੋੜੇ ਦਾ ਬਾਈ ਇਹ? ਬਾਈਬਲ ਵਾਲੇ ਘੋੜੇ ਦਾ ਬੱਚਾ ਜੀ ਇਹ।
ਚਾ ਦੋ ਬੰਦੇ ਇੱਕ ਜਾਨਵਰ ਨਾਲ ਆ ਸਕਦੇ ਆ ਤੇ ਦੁੱਧ ਦੰਦ ਪਈ ਪਿੱਛੇ।
ਦੇਖੋ ਬਈ, ਇੱਕ ਗੁੜੀਆ ਭੈਣ ਆਪਣੀ ਵਛੇਰਾ ਤੋਰ ਰਹੀ ਆ।
ਹਾਂਜੀ ਬਾਈ, ਜਦੋਂ ਦੋ ਲੱਖ ਵਛੇਰਿਆਂ ਨੂੰ ਸਨਮਾਨ ਚਿੰਨ੍ਹ ਮਿਲ ਗਿਆ, ਉਸ ਤੋਂ ਬਾਅਦ ਜਿਹੜੇ ਕੋਈ ਦੁੱਧ
ਕਿਹੜਾ ਵਛੇਰਾ ਲੈ ਕੇ ਆਏ ਸੀ ਬਾਈ?
ਮਿਲ ਜੂ।
ਕਿਹੜਾ ਘੋੜਾ ਲੈ ਕੇ ਆਏ ਬਾਈ? ਕਿਹੜਾ ਘੋੜਾ ਲੈ ਕੇ ਆਏ ਬਾਈ? ਕਿੰਨੀ ਕੁ ਖੁਸ਼ੀ ਆ? ਬਹੁਤ ਜ਼ਿਆਦੇ। ਕਿੰਨੇ ਟਾਈਮ ਦਾ ਹੋ ਗਿਆ?
ਬਾਈ ਮਹੀਨੇ।
ਠੀਕ ਹੈ ਜੀ।
ਬਾਈ ਮਹੀਨਿਆਂ ਦੀ ਆ ਜੀ।
ਆਹ ਗੁੜੀਆ ਦਾ ਬਾਈ ਬਹੁਤ ਹੌਸਲਾ ਵੱਡਾ ਹੈ, ਜਿਹੜਾ ਰਿੰਗ ਦੇ ਵਿੱਚ ਤੋਰ ਰਹੀ ਆ।
ਆਹ ਵਛੇਰੇ ਦਾ ਨਾਂ ਜੋਰਾ, ਉਮਰ ਇਹਦੀ ਪੈਂਤੀ ਮਹੀਨੇ ਆ। ਇਹ
ਦੇਖੋ ਜੀ, ਤਲਵੰਡੀ ਮੰਡੀ ਤੇ ਬਹੁਤ ਹੀ ਘੈਂਟ ਮਾਹੌਲ ਬਣਿਆ ਹੋਇਆ ਹੈ ਤੇ ਕਿਸੇ ਪੰਜ ਸਟਾਰ ਹੋਟਲ ਨਾਲੋਂ ਘੱਟ ਨਹੀਂ। ਬਹੁਤ ਹੀ ਘੈਂਟ ਮਾਹੌਲ ਬਣਿਆ ਹੋਇਆ ਹੈ। ਇਹ ਤਲਵੰਡੀ ਸਾਬੋ ਮੰਡੀ ਤੇ ਘੋੜਾ ਮੰਡੀ ਤੇ ਸਕਰੀਨਾਂ ਚੱਲ ਰਹੀਆਂ ਨੇ ਜੀ। ਅੰਦਰ ਜਾ ਕੇ ਕਿਸੇ ਪੰਜ ਸਟਾਰ ਹੋਟਲ ਦੀ ਫੀਲਿੰਗ ਆਉਂਦੀ ਆ ਜੀ। ਚਲੋ ਓਏ।
ਬਸੇਰੇ ਬਸੂਰਾ ਬੜਾ।